ਅੱਗੇ ਵਧਦੇ ਹਾਂ, ਚੰਡੀਗੜ੍ਹ ਦੇ ਵਿੱਚ ਹੋਏ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਸ਼ੋਅ ਦੀਆਂ ਟਿਕਟਾਂ ਜਿਹੜੀਆਂ ਨੇ ਵੇਚਣ ਵਾਲਿਆਂ ਖਿਲਾਫ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਸੈਕਟਰ 17 ਸਥਿਤ ਸਾਈਬਰ ਪੁਲਿਸ ਥਾਣੇ ਦੇ ਵਿੱਚ ਕਈ ਲੋਕਾਂ ਖਿਲਾਫ ਮੁਕੱਦਮਾ ਦਰਜ ਹੋਇਆ ਹੈ। ਜ਼ੀਰਕਪੁਰ ਨਿਵਾਸੀ ਰਾਵਤ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ। ਪਿੰਜੌਰ ਦੇ ਰਹਿਣ ਵਾਲੇ ਵਿਅਕਤੀ ਨੇ 8 ਲੱਖ ਤੋਂ ਵੱਧ ਦੀਆਂ ਨਕਲੀ ਟਿਕਟਾਂ ਵੇਚੀਆਂ, ਸੋ ਵੱਡੀ ਠੱਗੀ ਮਾਰੀ ਗਈ। ਸੋ ਹੁਣ ਕਾਰਵਾਈ ਵੀ ਸ਼ੁਰੂ ਹੋ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਕਨਸਰਟ ਹੋਇਆ ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਵਿਖੇ, ਤਾਂ ਉਸ ਦੇ ਨਾਲ ਜੁੜੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸ਼ੋਅ ਦੀਆਂ ਨਕਲੀ ਟਿਕਟਾਂ ਵੇਚਣ ਵਾਲਿਆਂ ਖਿਲਾਫ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਸੈਕਟਰ 17 ਸਥਿਤ ਸਾਈਬਰ ਪੁਲਿਸ ਥਾਣੇ ਦੇ ਵਿੱਚ ਕਈ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ। ਸੋ ਜ਼ੀਰਕਪੁਰ ਨਿਵਾਸੀ ਰਾਵਤ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਕਾਰਵਾਈ ਹੋਈ। ਤਾਂ ਫੋਨ ਲਾਈਨ ਤੇ ਸਹਿਯੋਗੀ ਕਮਲਦੀਪ ਸਿੰਘ ਧਾਲੀਵਾਲ ਜੁੜੇ ਨੇ। ਕਮਲ, ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਵਿਖੇ ਸ਼ੋਅ ਹੋਇਆ, ਉਸ ਦਰਮਿਆਨ ਨਕਲੀ ਟਿਕਟਾਂ ਦਾ ਉਸ ਮੌਕੇ ਤੇ ਵੀ ਕਾਫੀ ਜ਼ਿਕਰ ਹੋਇਆ ਸੀ ਤੇ ਹੁਣ ਅੱਜ ਜਿਹੜੀ ਕਾਰਵਾਈ ਦੀ ਖਬਰ ਮਿਲ ਰਹੀ ਹੈ, ਕੀ ਕੁਝ ਖਾਸ ਅਪਡੇਟ ਹੈ?
ਬਿਲਕੁਲ ਗੁਰਪ੍ਰੀਤ, ਖਾਸ ਤੌਰ ਤੇ ਦੇਖੋ, ਜਿਸ ਸਮੇਂ ਬਹੁਤ ਮਸ਼ਹੂਰ ਪੰਜਾਬੀ ਸਿੰਗਰ ਨੇ ਦਿਲਜੀਤ ਦੋਸਾਂਝ, ਉਹਨਾਂ ਦੇ ਪੂਰੇ ਕਿਸੇ ਦੇ ਵਰਲਡ ਦੇ ਵਿੱਚ ਜੋ ਟੂਰ ਲੱਗ ਰਹੇ ਸਨ, ਉਸ ਤੋਂ ਬਾਅਦ ਉਹਨਾਂ ਦਾ ਟੂਰ ਚੰਡੀਗੜ੍ਹ ਦੇ ਵਿੱਚ ਆਇਆ। ਮਿਊਜ਼ਿਕ ਸ਼ੋਅ ਉਹਨਾਂ ਨੇ ਆਪਣਾ ਜੋ ਚੰਡੀਗੜ੍ਹ ਦੇ ਵਿੱਚ ਕੀਤਾ ਤੇ ਉਸ ਸਮੇਂ ਉਹਨਾਂ ਦੇ ਜੋ ਬਹੁਤ ਹੀ ਜ਼ਿਆਦਾ ਜੋ ਫੈਨਸ ਫੋਲੋਇੰਗ ਸੀਗੀ, ਉਹਨਾਂ ਲੋਕਾਂ ਨੇ ਇਹ ਜੋ ਪ੍ਰੇਮੀ ਸਨ ਉਹਨਾਂ ਦੇ ਸਿੰਗਰ ਦੇ, ਗੀਤਕਾਰੀ ਦੇ, ਉਹ ਦੇਖਣ ਵਾਸਤੇ ਆ ਰਹੇ ਸਨ। ਪਰ ਉਸ ਸਮੇਂ ਟਿਕਟਾਂ ਬਹੁਤ ਘੱਟ ਸੀਗੀਆਂ ਜੋ ਪਹਿਲਾਂ ਹੀ ਵਿਕ ਚੁੱਕੀਆਂ ਸੀਗੀਆਂ ਅਤੇ ਉਸੇ ਸਮੇਂ ਦੇ ਦਰਮਿਆਨ ਕੁਝ ਸ਼ਰਾਰਤੀ ਲੋਕਾਂ ਨੇ ਇਸ ਚੀਜ਼ ਦਾ ਫਾਇਦਾ ਚੱਕਿਆ ਅਤੇ ਇੱਕ ਨਕਲੀ ਟਿਕਟ ਨੂੰ ਅਸਲੀ ਟਿਕਟ ਬਣਾ ਕੇ ਕਿਸੇ ਵਿਅਕਤੀ ਨੂੰ ਵੇਚਿਆ ਅਤੇ 8 ਲੱਖ ਤੋਂ ਵੱਧ ਪੈਸਿਆਂ ਦੇ ਵਿੱਚ ਉਹ ਟਿਕਟ ਵੇਚੀ ਗਈ ਅਤੇ ਜਦੋਂ ਉਸ ਵਿਅਕਤੀ ਨੇ ਐਂਟਰੀ ਲਈ ਤਾਂ ਉਸ ਵਿਅਕਤੀ ਨੂੰ ਐਂਟਰੀ ਨਹੀਂ ਮਿਲੀ ਅਤੇ ਉਸਨੇ ਆਪਣੀ ਜੋ ਸ਼ਿਕਾਇਤ ਆ ਉਹ ਪੁਲਿਸ ਕੋਲ ਦਰਜ ਕਰਵਾਈ ਅਤੇ ਪੁਲਿਸ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਪੰਜੋਰ ਦੇ ਕੁਝ 6 ਤੋਂ 7 ਵਿਅਕਤੀ ਸਨ ਜਿਨ੍ਹਾਂ ਨੇ ਇੱਕ ਟਿਕਟ ਸੀਗੀ ਜਿਹੜੀ ਨਕਲੀ ਟਿਕਟ ਸੀ ਉਸ ਨੂੰ ਅਸਲੀ ਕਹਿ ਕੇ ਵੇਚ ਦਿੱਤਾ ਤੇ ਵਿਅਕਤੀ ਦੇ ਨਾਲ ਜਿਹੜੀ ਠੱਗੀ ਕੀਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕਰ ਲਿਆ ਗਿਆ। ਚੰਡੀਗੜ੍ਹ ਦੇ ਸੈਕਟਰ 17 ਜੋ ਸਾਈਬਰ ਪੁਲਿਸ ਸਟੇਸ਼ਨ ਆ ਉੱਥੇ ਮਾਮਲਾ ਦਰਜ ਕੀਤਾ ਗਿਆ 6 ਤੋਂ 7 ਲੋਕਾਂ ਦੇ ਖਿਲਾਫ ਅਤੇ ਹੁਣ ਉਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ 8,22,000 ਰੁਪਏ ਦੇ ਵਿੱਚ ਇਹ ਟਿਕਟ ਵੇਚੀ ਗਈ ਸੀਗੀ ਅਤੇ 8,22,000 ਦੀ ਜੋ ਸਾਈਬਰ ਠੱਗੀ ਕਹਿ ਸਕਦੇ ਉਸ ਜ਼ੀਰਕਪੁਰ ਪੀੜਤ ਵਿਅਕਤੀ ਦੇ ਨਾਲ ਹੋਈ ਆ, ਜੋ ਕਿਤੇ ਨਾ ਕਿਤੇ ਦਿਲਜੀਤ ਦੋਸਾਂਝ ਦਾ ਸ਼ੋਅ ਦੇਖਣ ਵਾਸਤੇ ਜਾਣਾ ਚਾਹੁੰਦਾ ਸੀ।
ਠੀਕ ਹੈ ਕਮਲ, ਫਿਲਹਾਲ ਦੀ ਜਾਣਕਾਰੀ ਦੇ ਲਈ ਸ਼ੁਕਰੀਆ।